ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, 25ਵਾਂ ਅੰਕ ਹੈ ਨੀਕੀ ਕੀਰੀ ਮਹਿਕਲ ਰਾਖੇ, ਭਸਮ ਕਰੇ ਲਸਕਰ ਕੋਟ ਲਾਖੇ। ਸ਼ਾਹ ਤਾਂ ਭਾਵੇਂ ਗਰਮੀ ਤੋਂ ਬਚਣ ਲਈ ਕਲਾਨੌਰ ਡੇਰੇ ਲਾਈ ਬੈਠਾ ਸੀ, ਪਰ ਸਿੰਘ ਟਿਕ ਕੇ ਕਦ ਬੈਠ ਸਕਦੇ ਸਨ? ਉਹਨਾਂ ਤਾਂ ਜਿੰਨਾ ਹੋ ਸਕੇ ਸ਼ਾਹ ਨੂੰ ਤੰਗ ਕਰਨਾ ਸੀ। ਉਹਨਾਂ ਦੀ ਸਾਰੀ ਵਾਹ ਲੱਗੀ ਹੋਈ ਸੀ ਕਿ ਸ਼ਾਹ ਦਾ ਭੈ ਲੋਕਾਂ ਦੇ ਮਨਾਂ ਵਿੱਚੋਂ ਕੱਢਿਆ ਜਾਏ। ਖਾਲਸੇ ਨੇ ਮਾਲਵੇ ਦੇ ਪਠਾਨਾਂ ਨੂੰ ਤਾਂ ਪਹਿਲਾਂ ਵੀ ਹੱਥ ਵਿਖਾ ਦਿੱਤੇ ਸਨ, ਹੁਣ ਉਹਨਾਂ ਦੁਆਬਾ ਵੀ ਮਾਰ ਲਿਆ। ਅਬਦਾਲੀ ਦੇ ਨੱਕ ਹੇਠੋਂ ਸਿੰਘ ਇਲਾਕਾ ਉਗਰਾਉਂਦੇ ਫਿਰ ਰਹੇ ਸਨ। ਮਾਲਵੇ ਥਾਣੀ ਹੁੰਦੇ ਹੋਏ ਪਹਿਲਾਂ ਕਰਨਾਲ ਤੇ ਫੇਰ ਪਾਣੀਪਤ ਤੀਕ ਜਾ ਪਹੁੰਚੇ। ਸ਼ਾਹ ਨੂੰ ਦਿੱਲੀਓਂ ਜਾਂਦਾ ਮਾਮਲਾ ਵੀ ਸਿੰਘਾਂ ਨੇ ਪਾਣੀਪਤ ਲੁੱਟ ਲਿਆ। ਦਿੱਲੀਓਂ ਲਾਹੌਰ ਅਬਦਾਲੀ ਵੱਲ ਤੁਰੇ ਦਿੱਲੀ ਹਕੂਮਤ ਦੇ ਕਾਫਲੇ ਨੇ ਮਸਾਂ ਭੱਜ ਕੇ ਜਾਨ ਬਚਾਈ। ਸੋਨੀਪਤ ਤੱਕ ਤਾਂ ਉਹਨਾਂ ਭੱਜੇ ਜਾਂਦੇ ਸਾਹ ਹੀ ਨਹੀਂ ਲਿਆ ਤੇ ਫਿਰ ਸੋਨੀਪਤ ਤੋਂ ਸ਼ਾਹ ਵੱਲ ਸੁਨੇਹਾ ਘਲਾਇਆ ਕਿ ਸਿੰਘਾਂ ਨੇ ਉਹਨਾਂ ਨੂੰ ਪਾਣੀਪਤ ਨਹੀਂ ਟੱਪਣ ਦਿੱਤਾ। ਮਹੀਨੇ ਦੇ ਲਗਭਗ ਸਮਾਂ ਬੀਤ ਗਿਆ ਸੀ ਤੇ ਖਾਲਸਾ ਕਰਨਾਲ ਪਾਣੀਪਤ ਮਾਰਦਾ ਰਿਹਾ। ਦੀਵਾਲੀ ਨੇੜੇ ਆ ਰਹੀ ਸੀ, ਸੋ ਦਲ ਨੇ ਸਭ ਪਾਸੇ ਸੁਨੇਹੇ ਘਲਾਏ ਤੇ ਸਭ ਸਿੰਘਾਂ ਨੂੰ ਦੀਵਾਲੀ ਤੇ ਅੰਮ੍ਰਿਤਸਰ ਸਾਹਿਬ ਇਕੱਠੇ ਹੋਣ ਦਾ ਸੱਦਾ ਦਿੱਤਾ। ਵੱਖ-ਵੱਖ ਪਾਸਿਆਂ ਤੋਂ ਸਿੰਘ ਅੰਮ੍ਰਿਤਸਰ ਵੱਲ ਵਧਣ ਲੱਗੇ ਤੇ ਰਾਹ ਵਿੱਚ ਅਫਗਾਨਾਂ ਦੇ ਕਬਜ਼ੇ ਵਾਲੇ ਇਲਾਕਿਆਂ ਨੂੰ ਸੋਧਦੇ ਤੇ ਲੁੱਟਦੇ ਰਹੇ। ਕੁਝ ਸਿੰਘਾਂ ਨੇ ਤਾਂ ਲਾਹੌਰ ਦੇ ਨੇੜੇ ਦੀਆਂ ਬਸਤੀਆਂ ਤੱਕ ਮਾਰ ਲਈਆਂ ਸਨ, ਜਿੱਥੋਂ ਅਬਦਾਲੀ ਮਸਾਂ 2-3 ਕੋਹ ਤੇ ਬੈਠਾ ਸੀ, ਉੱਥੋਂ ਤੱਕ ਲੁੱਟ ਮਾਰ ਕੀਤੀ। ਪੰਥ ਅੰਮ੍ਰਿਤਸਰ ਇਕੱਠਾ ਹੋਣਾ ਸ਼ੁਰੂ ਹੋ ਗਿਆ। ਸਿੰਘਾਂ ਨੇ ਤਾਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਬਹੁਤ ਜਲਦ ਅਬਦਾਲੀ ਨਾਲ ਲੋਹਾ ਲੈਣਾ ਹੈ ਤੇ ਉਸ ਨਾਲ ਦਰਬਾਰ ਸਾਹਿਬ ਦੀ ਬੇਅਦਬੀ ਤੇ ਵੱਡੇ ਘੱਲੂਘਾਰੇ ਦਾ ਸਾਰਾ ਹਿਸਾਬ ਕਰਨਾ ਹੈ। ਸਿੰਘਾਂ ਲਈ ਤਾਂ ਐਤਕੀ ਦੀ ਦੀਵਾਲੀ ਧਰਮ ਯੁੱਧ ਦਾ ਸੁਨੇਹਾ ਲੈ ਕੇ ਆਈ ਸੀ। ਜਿਸ ਨੂੰ ਵੀ ਖਬਰ ਮਿਲੀ ਕਿ ਇਸ ਵਾਰ ਪੰਥ ਨੇ ਅਫਗਾਨਾਂ ਨਾਲ ਸਾਰੀ ਅਗਲੀ ਪਿਛਲੀ ਵਧੀਕੀ ਦਾ ਨਿਬੇੜਾ ਕਰਨਾ ਹੈ, ਉਸ ਨੇ ਅੰਮ੍ਰਿਤਸਰ ਨੂੰ ਚਾਲਾ ਮਾਰ ਦਿੱਤਾ। ਸਿੰਘ ਦੀਵਾਲੀ ਮਨਾਉਣ ਲਈ ਅੰਮ੍ਰਿਤਸਰ ਇਕੱਠੇ ਹੋ ਰਹੇ ਨੇ ਹਜ਼ੂਰ। ਸੂਹੀਆਂ ਵੱਲੋਂ ਲਿਆਂਦੀ ਗਈ ਖਬਰ ਨਜੀਬ ਖਾਨ ਨੇ ਅਬਦਾਲੀ ਨੂੰ ਜਾ ਦੱਸੀ। ਅਬਦਾਲੀ ਭਾਵੇਂ ਲੱਖ ਡਰਿਆ ਹੋਇਆ ਸੀ, ਪਰ ਉਹ ਆਪਣੇ ਡਰ ਤੋਂ ਭੱਜਣ ਵਾਲਾ ਬਾਦਸ਼ਾਹ ਹਰਗਿਜ਼ ਨਹੀਂ ਸੀ। ਫੌਜਾਂ ਤਿਆਰ ਕਰੋ ਤੇ ਅੰਮ੍ਰਿਤਸਰ ਵੱਲ ਚੱਲਣ ਦਾ ਆਦੇਸ਼ ਦਿਓ। ਐਤਕੀ ਸਭ ਤਰ੍ਹਾਂ ਦੀ ਕਿਚ-ਕਿਚ ਮੁਕਾ ਕੇ ਹੀ ਵਾਪਸ ਕਾਬਲ ਨੂੰ ਪਰਤਣਾ ਹੈ। ਤੰਗ ਆ ਗਏ ਹਾਂ, ਇਹ ਆਉਂਦਿਆਂ ਵੀ ਤੰਗ ਕਰਦੇ ਨੇ ਤੇ ਜਾਂਦਿਆਂ ਨੂੰ ਵੀ। ਇਸ ਵਾਰ ਜੇਠ ਹਾੜ ਆ ਰਹੇ ਨੇ, ਫਸਤਾ ਵੱਢ ਕੇ ਹੀ ਜਾਵਾਂਗੇ। ਅਬਦਾਲੀ ਨੇ ਨਜੀਬ ਖਾਨ ਨੂੰ ਆਪਣਾ ਨਿਰਣਾ ਸੁਣਾਇਆ। ਪਰ ਜਾਂ ਤਾਂ ਅਬਦਾਲੀ ਸਿੰਘਾਂ ਦੇ ਜਜ਼ਬੇ ਨੂੰ ਅਣਦੇਖਾ ਕਰ ਰਿਹਾ ਸੀ ਤੇ ਜਾਂ ਫਿਰ ਹਜੇ ਤੱਕ ਪੂਰੀ ਤਰ੍ਹਾਂ ਸਿੱਖੀ ਸਿਦਕ ਭਰੋਸੇ ਤੇ ਜਜ਼ਬੇ ਤੋਂ ਜਾਣੂ ਹੀ ਨਹੀਂ ਹੋਇਆ ਸੀ। ਸਾਨੂੰ ਹਮਲੇ ਤੋਂ ਪਹਿਲਾਂ ਵਿਚਾਰ ਕਰ ਲੈਣੀ ਚਾਹੀਦੀ ਹੈ ਦੁਰਰੇ ਦੁਰਾਨੀ। ਨਾ ਤਾਂ ਐਤਕੀ ਸਿੰਘ ਪਰਿਵਾਰਾਂ ਨੂੰ ਬਚਾਉਣ ਲਈ ਲੜਾਈ ਤੋਂ ਪਾਸਾ ਕਰਨਗੇ ਤੇ ਨਾ ਹੀ ਲੜਾਈ ਉਹਨਾਂ ਤੇ ਥੋਪੀ ਜਾਏਗੀ, ਜਿਵੇਂ ਕਿ ਕੋਪਰ ਹੀੜ ਵਿੱਚ ਹੋਇਆ ਸੀ। ਇਸ ਵਾਰ ਤਾਂ ਸਾਰਾ ਦਲ ਖਾਲਸਾ ਇਕੱਠਾ ਹੋਵੇਗਾ, ਸਾਰੀਆਂ ਮਿਸਲਾਂ ਦੇ ਸਭ ਲੜਾਕੂ ਸਿੰਘ।
ਇਸ ਵਾਰ ਉਹ ਪੂਰੀ ਤਿਆਰੀ ਨਾਲ ਜੰਗ ਵਿੱਚ ਉਤਰਨਗੇ। ਜੰਗ ਪ੍ਰਤੀ ਉਹਨਾਂ ਦਾ ਜਜ਼ਬਾ ਤਾਂ ਅਸੀਂ ਕੁੱਪ ਵਿੱਚ ਹੀ ਦੇਖ ਚੁੱਕੇ ਹਾਂ, ਜਦ ਜੰਗ ਉਹਨਾਂ ਸਿਰ ਮੱਲੋ ਮੱਲੀ ਪੈ ਗਈ ਸੀ ਤੇ ਲੜਾਈ ਨਾ ਚਾਹੁੰਦੇ ਹੋਏ ਵੀ ਸਿੰਘ ਸਾਡੇ ਤੇ ਭਾਰੂ ਪੈ ਰਹੇ ਸਨ। ਪਰ ਜਦ ਉਹ ਤਿਆਰੀ ਨਾਲ ਹਮਲਾ ਕਰਦੇ ਹਨ ਤਾਂ ਕੀ ਕਹਿਰ ਵਰਸਾਉਂਦੇ ਹਨ, ਇਹ ਸਾਨੂੰ ਲਾਹੌਰ ਤੇ ਸਰਹੰਦ ਨੂੰ ਪੁੱਛ ਵੇਖਣਾ ਚਾਹੀਦਾ ਹੈ। ਸ਼ਾਹ ਵਲੀ ਸਿੱਖਾਂ ਨਾਲ ਸਿੱਧੀ ਟੱਕਰ ਤੋਂ ਪਾਸਾ ਵੱਟਣਾ ਚਾਹੁੰਦਾ ਸੀ। ਨਾਲੇ ਸਿੱਖ ਜੇ ਸਿਰਫ ਕੁੱਪ ਰਹੀੜ ਦੇ ਕਤਲੇਆਮ ਦਾ ਬਦਲਾ ਲੈਣ ਲਈ ਆ ਰਹੇ ਹੁੰਦੇ ਤਾਂ ਗੱਲ ਵੱਖਰੀ ਸੀ ਤੇ ਅਸੀਂ ਫਿਰ ਵੀ ਟੱਕਰ ਲੈ ਲੈਂਦੇ, ਪਰ ਸਿੱਖ। ਪਰ ਕੀ? ਕੀ ਤੂੰ ਹਰਮੰਦਰ ਦੀ ਗੱਲ ਕਰ ਰਿਹਾ ਹੈ? ਅਬਦਾਲੀ ਸ਼ਾਹ ਵਲੀ ਦੀ ਝਿਜਕ ਦੇਖਦਿਆਂ ਬੋਲਿਆ। ਜੀ ਹਜ਼ੂਰ, ਜਿੰਨਾ ਕੁ ਮੈਂ ਸਿੱਖਾਂ ਨੂੰ ਜਾਣ ਸਕਿਆ ਤੇ ਇੰਨਾ ਕੁ ਤਾਂ ਕਹਿ ਹੀ ਸਕਦਾ ਹਾਂ ਕਿ ਸਿੱਖ ਆਪਣੇ ਬਾਲ ਬੱਚੇ, ਘਰ ਪਰਿਵਾਰ ਤਾਂ ਸੜਦੇ ਦੇਖ ਸਕਦਾ ਹੈ, ਪਰ ਹਰਮੰਦਰ ਦਾ ਨੁਕਸਾਨ ਅਸਹਿ ਹੈ ਉਹਨਾਂ ਲਈ। ਸਾਹਿਬਜ਼ਾਦਾ ਤੈਮੂਰ ਤੇ ਜਹਾਨ ਖਾਨ ਵਾਲੇ ਹਮਲੇ ਤੋਂ ਅਸੀਂ ਇੰਨਾ ਕੁ ਅੰਦਾਜ਼ਾ ਤਾਂ ਲਾ ਹੀ ਸਕਦੇ ਹਾਂ, ਨਾ ਤਾਂ ਉਹ ਅੱਜ ਇਹ ਬੇਅਦਬੀ ਸਹਿ ਸਕਦੇ ਹਨ ਤੇ ਨਾ ਰਹਿੰਦੀ ਦੁਨੀਆ ਤੱਕ ਅੱਗੋਂ ਕਦੇ ਸਹਿ ਸਕਣਗੇ। ਸ਼ਾਹ ਵਲੀ ਨੇ ਗੱਲ ਪੂਰੀ ਕੀਤੀ। ਤੈਨੂੰ ਕੀ ਜਾਪਦਾ ਸ਼ਾਹ ਵਲੀ ਕਿ ਮੈਂ ਇਹਨਾਂ ਦੇ ਹਰਮੰਦਰ ਤੇ ਹਮਲਾ ਕਿਉਂ ਕੀਤਾ ਤੇ ਉਸ ਨੂੰ ਕਿਉਂ ਢੁਆਇਆ, ਤਾਲ ਕਿਉਂ ਪੂਰਿਆ? ਮੈਨੂੰ ਪਤਾ ਸੀ ਕਿ ਅੰਮ੍ਰਿਤਸਰ ਦਾ ਇਹ ਹਾਲ ਸੁਣ ਕੇ ਇਹ ਭਮੱਕੜਾਂ ਵਾਂਗ ਇੱਧਰ ਭੱਜੇ ਆਉਣਗੇ ਤੇ ਸਾਡੇ ਲਈ ਆਸਾਨੀ ਹੋ ਜਾਵੇਗੀ। ਕਿੰਨਾ ਕੁ ਚਿਰ ਅਸੀਂ ਲਾਹੌਰ ਬੈਠੇ ਇਹਨਾਂ ਦੀ ਹੋਰ ਉਡੀਕ ਕਰਦੇ ਰਹਾਂਗੇ? ਤੂੰ ਦੇਖੀਂ, ਕੁੱਪ ਰਹੀੜ ਵਿੱਚ ਜੋ ਇਹਨਾਂ ਦੀ ਮਾੜੀ ਮੋਟੀ ਅਲਖ ਬਚ ਗਈ ਹੈ, ਮੈਂ ਹੁਣ ਉਹ ਵੀ ਮਿਟਾ ਦੇਵਾਂਗਾ। ਸ਼ਾਹ ਵਲੀ ਦੇ ਜਵਾਬ ਵਿੱਚ ਅਬਦਾਲੀ ਪਤਾ ਨਹੀਂ ਇਹ ਸਭ ਕਿਵੇਂ ਬੋਲ ਗਿਆ, ਕਿਉਂਕਿ ਉਸ ਦੇ ਕਰੀਬੀ ਜਾਣਦੇ ਸਨ ਕਿ ਅੱਜਕੱਲ੍ਹ ਉਹ ਸੋਚ ਤਾਂ ਇਸ ਤੋਂ ਬਿਲਕੁਲ ਉਲਟ ਰਿਹਾ ਸੀ। ਹਰਮੰਦਰ ਉਸਨੇ ਗੁੱਸੇ ਵਿੱਚ ਢਾਇਆ ਸੀ ਤੇ ਢਾਉਣ ਮਗਰੋਂ ਤੇਜ਼ੀ ਨਾਲ ਅੰਮ੍ਰਿਤਸਰੋਂ ਨਿਕਲ ਗਿਆ ਸੀ। ਹੁਣ ਵੀ ਵਾਹ ਲੱਗਦੀ ਉਹ ਸਿੱਖ ਸਰਦਾਰਾਂ ਤੋਂ ਦੂਰ ਰਹਿਣਾ ਚਾਹੁੰਦਾ ਸੀ। ਅਬਦਾਲੀ ਦੀ ਇਹ ਗੱਲ ਸੁਣ ਕੇ ਜਿੱਥੇ ਸ਼ਾਹ ਵਲੀ ਉਦਾਸ ਹੋਇਆ, ਉਥੇ ਨਜੀਬ ਖਾਨ ਤੇ ਲਾਹੌਰ ਦੇ ਕਾਜ਼ੀਆਂ ਦੇ ਚਿਹਰਿਆਂ ਤੇ ਮੁਸਕਰਾਹਟ ਆ ਗਈ। ਪਰ ਸ਼ਾਹ ਵਲੀ ਨੇ ਇੱਕ ਆਖਰੀ ਪੱਤਾ ਹੋਰ ਚਲਾ ਕੇ ਦੇਖਿਆ, ਤੇ ਨਾਲੇ ਸਾਡੀ ਕਿੰਨੀ ਫੌਜ ਤਾਂ ਨੂਰਦੀਨ ਨਾਲ ਕਸ਼ਮੀਰ ਵੱਲ ਗਈ ਹੋਈ ਹੈ ਹਜ਼ੂਰ। ਇਸ ਵਾਰ ਸਾਡੀ ਗਿਣਤੀ ਸਿੱਖਾਂ ਨਾਲੋਂ ਮਸਾਂ ਢੂਈ ਹੋਵੇਗੀ, ਪਰ ਫਿਕਰ ਨਹੀਂ। ਕਹਿੰਦੇ ਅਬਦਾਲੀ ਨੇ ਸ਼ਾਹ ਵਲੀ ਦੀ ਇਹ ਗੱਲ ਵੀ ਕੱਟ ਦਿੱਤੀ। ਸ਼ਾਹ ਸਿਰੋਂ ਪਾਣੀਪਤ ਦਾ ਹੰਕਾਰ ਹਜੇ ਪੂਰੀ ਤਰ੍ਹਾਂ ਲੱਥਾ ਨਹੀਂ ਸੀ। ਉਹ ਤਾਂ ਆਪਣੇ ਆਪ ਨੂੰ ਸਿਕੰਦਰ ਸਮਝੀ ਬੈਠਾ ਸੀ, ਪਰ ਉਹ ਇਹ ਭੁੱਲ ਗਿਆ ਸੀ ਕਿ ਸਿਕੰਦਰ ਦਾ ਰਾਹ ਵੀ ਪੰਜਾਬ ਦੇ ਜੁਝਾਰੂ ਲੋਕਾਂ ਨੇ ਡੱਕ ਲਿਆ ਸੀ। ਅਬਦਾਲੀ ਨੇ ਫੌਜ ਅੰਮ੍ਰਿਤਸਰ ਵੱਲ ਤੋਰ ਲਈ। ਹਾਲਾਂਕਿ ਸ਼ਾਹ ਦੇ ਮਨ ਵਿੱਚ ਇਹ ਵਿਚਾਰ ਵੀ ਚੱਲ ਰਿਹਾ ਸੀ ਕਿ ਸਿੱਖਾਂ ਵੱਲ ਪਹਿਲਾਂ ਸੁਲ੍ਹਾ ਦਾ ਹੱਥ ਵਧਾ ਕੇ ਦੇਖਿਆ ਜਾਏ। ਦੀਵਾਲੀ ਦੀ ਸਵੇਰ ਆਈ ਤੇ ਟਿੱਕੀ ਚੜ੍ਹਨ ਨਾਲ ਅਬਦਾਲੀ ਵੀ ਅੰਮ੍ਰਿਤਸਰ ਪਹੁੰਚ ਗਿਆ। ਇੱਧਰ ਖਾਲਸਾ ਆਸਾ ਕੀ ਵਾਰ ਦੀ ਸਮਾਪਤੀ ਮਗਰੋਂ ਅਕਾਲ ਬੁੰਗੇ ਤੇ ਇਕੱਤਰ ਹੋਣਾ ਸ਼ੁਰੂ ਹੋ ਗਿਆ। ਨੇਜਿਆਂ, ਬਰਛਿਆਂ, ਸਫਾ ਜੰਗਾਂ, ਕਮੰਦ, ਕੋਰੜੇ, ਭਗੌਤੀਆਂ, ਸਰੋਹੀਆਂ, ਤੇਗੇ, ਖੰਡਿਆਂ ਨਾਲ ਸਜੇ ਖਲੋਤੇ ਸਿੰਘ ਅਕਾਲ ਬੁੰਗੇ ਨੂੰ ਨਮਸਕਾਰ ਕਰ ਰਹੇ ਸਨ। ਫਤਿਹ ਦੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਸਨ। ਸਰਦਾਰ ਜੱਸਾ ਸਿੰਘ ਨੇ ਸਰਬੱਤ ਖਾਲਸੇ ਨੂੰ ਫਤਿਹ ਬੁਲਾਈ ਤੇ ਬੋਲਣਾ ਸ਼ੁਰੂ ਕੀਤਾ।
ਖਾਲਸਾ ਜੀ, ਜਿਸ ਘੜੀ ਦੀ ਉਡੀਕ ਸਮੁੱਚੇ ਪੰਥ ਨੂੰ ਸੀ, ਉਹ ਆ ਢੁੱਕੀ ਹੈ। ਘੱਲੂਘਾਰੇ ਦੌਰਾਨ ਅਬਦਾਲੀ ਦਾ ਮੂੰਹ ਮੋੜ ਦੇਣ ਦੀ ਜੋ ਰੀਝ ਸਿੰਘਾਂ ਦੇ ਮਨ ਵਿੱਚ ਰਹਿ ਗਈ ਸੀ, ਉਹ ਪੂਰੀ ਹੋਣ ਦਾ ਵੇਲਾ ਆ ਗਿਆ ਹੈ। ਸਮੂਹ ਮੁਖੀ ਸਿੰਘਾਂ ਨੇ ਕੋਪਰ ਹੀਰ ਦੇ ਮੈਦਾਨ ਵਿੱਚ ਸਰਦਾਰ ਚੜ੍ਹਤ ਸਿੰਘ ਨਾਲ ਕੌਲ ਕੀਤਾ ਸੀ ਕਿ ਇੱਕ ਸਾਲ ਦੇ ਵਿੱਚ ਵਿੱਚ ਕਾਬਲੀ ਬਿੱਲੇ ਨੂੰ ਮਾਰ ਲਵਾਂਗੇ। ਘੱਲੂਘਾਰੇ ਨੂੰ ਹਜੇ 8 ਮਹੀਨੇ ਹੀ ਬੀਤੇ ਹਨ ਤੇ ਖਾਲਸਾ ਅਬਦਾਲੀ ਦਾ ਨੱਕ ਭੰਨਣ ਲਈ ਕਮਰ ਕੱਸੇ ਕਰੀ ਖਲੋਤਾ ਹੈ। ਯਾਦ ਰਹੇ ਖਾਲਸਾ ਜੀ, ਇਹਨਾਂ ਅਫਗਾਨਾਂ ਨੇ ਘੱਲੂਘਾਰੇ ਦੌਰਾਨ ਸਾਡੇ ਨਿਹੱਥੇ ਬੱਚੇ, ਬੁੱਢੇ, ਮਾਈਆਂ ਭੈਣਾਂ ਦੀ ਜਾਨ ਲਈ ਹੈ ਤੇ ਨਾਲ ਹੀ ਚੇਤਾ ਇਹ ਵੀ ਰਹੇ ਕਿ ਇਹਨਾਂ ਸਾਡੇ ਜਾਨ ਤੋਂ ਪਿਆਰੇ ਹਰਮੰਦਰ ਸਾਹਿਬ ਦੀ ਬੇਅਦਬੀ ਵੀ ਕੀਤੀ ਹੈ ਤੇ ਸਰੋਵਰ ਨੂੰ ਗੰਦ ਮੰਦ ਨਾਲ ਪੂਰਿਆ ਹੈ। ਆਪਣੇ ਸ਼ਸਤਰਾਂ ਦੇ ਕੰਨੀ ਬੇਅਦਬੀ ਦੀ ਇਹ ਵਾਰਤਾ ਪਾ ਦਿਓ ਤੇ ਚੇਤਾ ਕਰਵਾ ਦਿਓ ਕਿ ਮਿਆਨਾਂ ਹੁਣ ਉਦੋਂ ਹੀ ਨਸੀਬ ਹੋਣਗੀਆਂ ਜਦ ਤੀਕ ਪੰਜਾਬ ਦੀ ਧਰਤੀ ਤੋਂ ਆਖਰੀ ਅਫਗਾਨ ਗਾਟਾ ਨਹੀਂ ਲਾਹ ਲੈਂਦੇ। ਅੰਮ੍ਰਿਤਸਰ ਦੀ ਧੂੜ ਮੱਥਿਆਂ ਨੂੰ ਲਾਓ ਤੇ ਆਪਣੇ ਆਪ ਨਾਲ ਕੌਲ ਕਰ ਲਓ ਕਿ ਦੁਬਾਰਾ ਮੱਥਾ ਹੁਣ ਉਦੋਂ ਹੀ ਟੇਕੋਗੇ ਜਦ ਕਾਬਲੀ ਬਿੱਲੇ ਦੇ ਲਸ਼ਕਰ ਨੂੰ ਕਾਬਲ ਦੇ ਰਾਹ ਨਹੀਂ ਪਾ ਦਿੰਦੇ। ਇਹ ਗਿੱਝੇ ਹੋਏ ਨੇ ਮਥੁਰਾ, ਦਿੱਲੀ, ਬਰਿੰਦਾਬਨ, ਪਾਣੀਪਤ ਦੇ। ਇਹਨਾਂ ਨੂੰ ਦੱਸ ਦਈਏ ਕਿ ਅਨੰਦਪੁਰ, ਅੰਮ੍ਰਿਤਸਰ ਦੀਆਂ ਫਿਜ਼ਾਵਾਂ ਵਿੱਚ ਸਿਦਕਾਂ ਤੇ ਜਜ਼ਬਿਆਂ ਦੀ ਪੌਣ ਵਗਦੀ ਹੈ। ਪੰਜਾਬ ਦਿਆਂ ਪਾਣੀਆਂ ਵਿੱਚ ਬਹਾਦਰੀ ਦੀ ਮਿਠਾਸ ਘੁਲੀ ਹੋਈ ਹੈ। ਪੰਜਾਂ ਦਰਿਆਵਾਂ ਦੀ ਮਿੱਟੀ ਸ਼ਹਾਦਤਾਂ ਦੇ ਲਹੂ ਨਾਲ ਸਿੰਜ-ਸਿੰਜ ਕੇ ਜ਼ਰਖੇਜ਼ ਕੀਤੀ ਗਈ ਹੈ। ਵੇਲਾ ਆ ਗਿਆ ਹੈ ਕਿ ਜਮਨਾ, ਅਟਕ ਤੇ ਖੈਬਰ ਪਾਰ ਤੋਂ ਆਉਣ ਵਾਲੇ ਹਰੇਕ ਹਮਲਾਵਰ ਨੂੰ ਰਣਜੀਤ ਨਗਾਰੇ ਦੀ ਗੂੰਜ ਸੁਣਾ ਦਈਏ ਤਾਂ ਕਿ ਉਹਨਾਂ ਨੂੰ ਕੰਨ ਹੋ ਜਾਣ ਕਿ ਪੰਜਾਬ ਵਿੱਚ ਕਿਸੇ ਵੱਖਰੀ ਮਿੱਟੀ ਦੇ ਲੋਕ ਵਸਦੇ ਹਨ। ਸ਼ਹਾਦਤਾਂ ਦੇ ਸੁਪਨੇ ਲੈਣ ਵਾਲਿਓ ਸੂਰਮਿਓ, ਭਗੌਤੀਆਂ ਧੂ ਲਓ ਤੇ ਅਫਗਾਨਾਂ ਦੇ ਸ਼ਰੀਰਾਂ ਦਾ ਆਖਰੀ ਕਤਰਾ ਤੱਕ ਨਿਚੋੜ ਲਓ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਕੰਬਦਾ ਹੋਵੇਗਾ ਸਾਰਾ ਹਿੰਦੁਸਤਾਨ ਅਬਦਾਲੀ ਦਾ ਨਾਮ ਸੁਣ ਕੇ, ਪਰ ਸਰਦਾਰ ਜੱਸਾ ਸਿੰਘ ਦੇ ਇਹਨਾਂ ਬੋਲਾਂ ਨੇ ਅਫਗਾਨਿਸਤਾਨ ਦੇ ਰਤੀਲੇ ਪਹਾੜਾਂ ਨੂੰ ਧੁੜਤੜੀ ਲਿਆ ਦਿੱਤੀ। ਹਿਮਾਲਿਆ ਦੀਆਂ ਚੋਟੀਆਂ ਨੇ ਅਫਗਾਨਾਂ ਸਮੇਤ ਕਜ਼ਾਕਾਂ, ਉਜ਼ਬੇਕਾਂ ਤੇ ਮੰਗੋਲਾਂ ਨੂੰ ਸੁਨੇਹਾ ਲਾ ਦਿੱਤਾ ਕਿ ਕੁੱਲ ਧਰਤੀ ਦਾ ਵਾਰਸ ਖਾਲਸਾ ਜਵਾਨ ਹੋ ਗਿਆ ਹੈ। ਅਹਿਮਦ ਸ਼ਾਹ ਨੂੰ ਆਪਣੇ ਅਹਿਮਦ ਸ਼ਾਹ ਹੋਣ ਦਾ ਹੰਕਾਰ ਸੀ ਤੇ ਸਿੰਘਾਂ ਨੂੰ ਆਪਣੇ ਭਰੋਸੇ ਉੱਤੇ ਨਿਸ਼ਚਾ ਸੀ। ਨਿਸ਼ਾਨਾਂ ਵਾਲੀ ਮਿਸਾਲ ਦੇ ਯੋਧਿਆਂ ਨੇ ਨੀਲੇ ਨਿਸ਼ਾਨ ਖੋਲ੍ਹ ਦਿੱਤੇ ਤੇ ਅਬਦਾਲੀ ਦੇ ਲਸ਼ਕਰ ਵੱਲ ਚਾਲਾ ਪਾ ਦਿੱਤਾ। ਬਾਕੀ ਸਭ ਮਿਸਲਾਂ ਉਹਨਾਂ ਦੇ ਮਗਰ ਚੱਲ ਪਈਆਂ। ਸਿੰਘਾਂ ਦੇ ਘੋੜੇ ਸਿੰਘਾਂ ਨਾਲੋਂ ਵੀ ਕਾਹਲੇ ਸਨ। ਅੱਜ ਉਹਨਾਂ ਅਫਗਾਨ ਘੋੜਿਆਂ ਦੀ ਫੁਰਤੀ ਪਰਖਣੀ ਸੀ। ਅਫਗਾਨ ਫੌਜਾਂ ਨੂੰ ਦੂਰੋਂ ਖਾਲਸੇ ਦੇ ਨਿਸ਼ਾਨ ਦਿਖਾਈ ਦਿੱਤੇ। ਝੂਲਦੇ ਨੀਲੇ ਫਰਲਿਆਂ ਤੇ ਬਣੀ ਕਟਾਰ ਤੇ ਕਿਰਪਾਨ ਅਬਦਾਲੀ ਦੇ ਲਸ਼ਕਰ ਵਿੱਚ ਖਲਬਲੀ ਪੈਦਾ ਕਰ ਰਹੀ ਸੀ। ਉਹਨਾਂ ਸ਼ਾਇਦ ਪਹਿਲਾਂ ਕਦੇ ਖਾਲਸੇ ਦੇ ਨਿਸ਼ਾਨ ਦੇਖੇ ਹੀ ਨਹੀਂ ਸਨ। ਅਸਲੀ ਮੁਕਾਬਲਾ ਤਾਂ ਹੋ ਹੀ ਪਹਿਲੀ ਵਾਰ ਰਿਹਾ ਸੀ। ਇਸ ਤੋਂ ਪਹਿਲਾਂ ਤਾਂ ਝੜਪਾਂ, ਗੁਰੀਲਾ ਹਮਲੇ ਹੀ ਹੁੰਦੇ ਰਹੇ ਸਨ। ਸਾਰੇ ਦਲ ਖਾਲਸੇ ਦੀਆਂ ਭਗੌਤੀਆਂ ਮਿਆਨਾਂ ਤੋਂ ਬਾਹਰ ਸਨ। ਜੇ ਕੋਈ ਚੜ੍ਹੇ ਤਾਂ ਇਸ ਤਰ੍ਹਾਂ ਚੜ੍ਹੇ। ਦਲ ਖਾਲਸੇ ਦੀ ਰਫ਼ਤਾਰ, ਤਿਆਰੀ, ਰਵਾਨਗੀ, ਚਿਹਰਿਆਂ ਤੇ ਖੇੜਾ ਦੇਖ ਕੇ ਇੱਕ ਅਫਗਾਨ ਸੈਨਾਪਤੀ ਬੋਲਿਆ, ਸਿੰਘਾਂ ਦੇ ਜੋਸ਼ ਨੂੰ ਦੇਖ ਕੇ ਇੱਕ ਵਾਰ ਤਾਂ ਅਬਦਾਲੀ ਦਾ ਘੋੜਾ ਕਾਬਲ ਜਾਣ ਦੀ ਕਾਹਲ ਕਰਨ ਲੱਗਾ। ਸ਼ਾਹ ਨੇ ਆਪਣੇ ਵਕੀਲ ਖਾਲਸੇ ਵੱਲ ਸੁਲ੍ਹਾ ਦੀ ਚਿੱਠੀ ਦੇ ਕੇ ਭੇਜੇ, ਪਰ ਦਲ ਖਾਲਸੇ ਦੀ ਰਫ਼ਤਾਰ ਇੰਨੀ ਤੇਜ਼ ਸੀ ਤੇ ਜੋਸ਼ ਇਸ ਤਰ੍ਹਾਂ ਠਾਠਾਂ ਮਾਰ ਰਿਹਾ ਸੀ ਕਿ ਅਫਗਾਨ ਵਕੀਲ ਰਾਹ ਵਿੱਚ ਹੀ ਕਿਧਰੇ ਖਾਲਸੇ ਦੇ ਘੋੜਿਆਂ ਦੇ ਸੁੰਮਾਂ ਹੇਠ ਮਿੱਧੇ ਗਏ। ਸੁਲ੍ਹਾ ਵਾਲੀ ਚਿੱਠੀ ਘੋੜਿਆਂ ਦੇ ਪੈਰਾਂ ਨਾਲ ਉੱਡੀ ਧੂੜ ਵਿੱਚ ਗੁਆਚੀ ਫਿਰਦੀ ਸੀ। ਮਲਬੇ ਦੇ ਢੇਰ ਤੇ ਖਲੋ ਕੇ ਸੁਲ੍ਹਾ ਦੀਆਂ ਗੱਲਾਂ ਨਹੀਂ ਕੀਤੀਆਂ ਜਾਂਦੀਆਂ। ਸਰਦਾਰ ਜੱਸਾ ਸਿੰਘ ਦੇ ਬੋਲ ਨਾਲ ਦੇ ਸਿੰਘਾਂ ਨੂੰ ਸੁਣੇ। ਖਾਲਸੇ ਦਾ ਸੁਨੇਹਾ ਬੜਾ ਸਾਫ਼ ਸੀ, ਸੋ ਅਬਦਾਲੀ ਫੌਜ ਨੂੰ ਜੰਗ ਲਈ ਕਰੜੀ ਕਰਨ ਲੱਗਾ। ਜਹਾਨ ਖਾਨ, ਸ਼ਾਹ ਵਲੀ, ਬੁਲੰਦ ਖਾਨ, ਨਜੀਬ ਖਾਨ ਤੇ ਸਨੇ ਅਬਦਾਲੀ ਸਭ ਦੇ ਚਿਹਰਿਆਂ ਤੋਂ ਚਿੰਤਾ ਸਾਫ਼ ਪੜ੍ਹੀ ਜਾ ਸਕਦੀ ਸੀ। ਰਣਾਂ ਦੇ ਜੇਤੂ ਇਹ ਜਰਨੈਲ ਤੇ ਇਹਨਾਂ ਸਭਨਾਂ ਦਾ ਬਾਦਸ਼ਾਹ ਸ਼ਾਇਦ ਅੱਜ ਅੰਮ੍ਰਿਤਸਰ ਆਉਣ ਨੂੰ ਆਪਣੀ ਗਲਤੀ ਜਾਣ ਰਹੇ ਸਨ। ਅਬਦਾਲੀ ਲਸ਼ਕਰ ਅੱਜ ਤੱਕ ਸੈਂਕੜੇ ਜੰਗਾਂ ਲੜ ਚੁੱਕਾ ਸੀ, ਪਰ ਇੰਨੇ ਜੋਸ਼ ਤੇ ਫੁਰਤੀ ਨਾਲ ਉਹਨਾਂ ਕਦੇ ਕਿਸੇ ਦੁਸ਼ਮਣ ਨੂੰ ਆਪਣੇ ਵੱਲ ਵਧਦਾ ਨਹੀਂ ਤੱਕਿਆ ਸੀ। ਹਰ ਵੱਡੀ ਤੋਂ ਵੱਡੀ ਫੌਜ ਅਬਦਾਲੀ ਨੂੰ ਦੇਖ ਕੇ ਇੱਕ ਵਾਰ ਤਾਂ ਰਫ਼ਤਾਰ ਹੌਲੀ ਕਰ ਹੀ ਲੈਂਦੀ ਸੀ, ਪਰ ਖਾਲਸਾ ਉਹ ਤਾਂ ਅਫਗਾਨਾਂ ਲਈ ਨਰਕਾਂ ਦੀ ਹਨੇਰੀ ਵਾਂਗ ਵਧਿਆ ਆ ਰਿਹਾ ਸੀ। ਸਿੰਘਾਂ ਦੇ ਘੋੜਿਆਂ ਦੀ ਤੇਜ਼ੀ ਦੇਖ ਕੇ ਤਾਂ ਜਾਪ ਰਿਹਾ ਸੀ ਕਿ ਜਿਵੇਂ ਉਹ ਅਫਗਾਨ ਲਸ਼ਕਰ ਨੂੰ ਕੁਚਲ ਕੇ ਅੱਗੇ ਲੰਘ ਜਾਣਾ ਚਾਹੁੰਦੇ ਹੋਣ। ਐਸੀ ਮਾਰੋ ਮਾਰ ਕਰਦੀ ਆ ਰਹੀ ਫੌਜ ਨਾਲ ਕਿਵੇਂ ਟੱਕਰਨਾ ਹੈ, ਅਫਗਾਨ ਸਿਪਾਹੀ ਜਾਣਦੇ ਹੀ ਨਹੀਂ ਸਨ। ਉਹ ਤਾਂ ਅੱਜ ਤੱਕ ਜਿੱਧਰ ਵੀ ਗਏ ਸਨ ਆਪ ਹਮਲਾਵਰ ਬਣ ਕੇ ਗਏ ਸਨ। ਆਪਣਾ ਬਚਾਓ ਕਰਨ ਲਈ ਕਿਵੇਂ ਲੜੀਦਾ ਹੈ ਤੇ ਸੁਰੱਖਿਆ ਦੇ ਕੀ ਪ੍ਰਬੰਧ ਕਰੀਦੇ ਹਨ, ਉਹਨਾਂ ਨੂੰ ਇਹ ਵੱਲ ਤਾਂ ਆਉਂਦਾ ਹੀ ਨਹੀਂ ਸੀ। ਪਾਣੀਪਤ ਦਾ ਜੇਤੂ, ਜਿਸ ਦੇ ਨਾਮ ਤੋਂ ਜਮਨਾ ਪਾਰ ਦੇ ਸਭ ਰਾਜੇ ਰਜਵਾੜੇ ਭੈ ਖਾਂਦੇ ਸਨ, ਅੱਜ ਖੁਦ ਭੈ ਭੀਤ ਹੋਇਆ ਖਲੋਤਾ ਸੀ। ਤੋਪਾਂ ਬੰਦੂਕਾਂ ਨਾਲ ਲੈਸ ਲੱਖਾਂ ਮਰਾਠਿਆਂ ਨੂੰ ਦੇਖ ਕੇ ਉਹ ਰਤਾ ਨਹੀਂ ਘਬਰਾਇਆ ਸੀ, ਪਰ ਅੱਜ ਤਾਂ ਉਸਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ ਸੀ। ਅਬਦਾਲੀ ਨੂੰ ਆਪਣਾ ਡਰਾਉਣਾ ਸੁਪਨਾ ਪੂਰਾ ਹੁੰਦਾ ਜਾਪ ਰਿਹਾ ਸੀ। ਅਫਗਾਨ ਫੌਜ ਲਈ ਵੀ ਇਹ ਚਿੰਤਾ ਦੀ ਗੱਲ ਸੀ। ਖਾਲਸੇ ਦੀ ਚੜ੍ਹਦੀ ਕਲਾ ਤੇ ਆਪਣੇ ਬਾਦਸ਼ਾਹ ਦਾ ਉੱਡਿਆ ਰੰਗ ਦੇਖ ਕੇ ਉਹਨਾਂ ਦੇ ਹੌਸਲੇ ਹੋਰ ਪਤਾਲ ਵੱਲ ਜਾ ਰਹੇ ਸਨ। ਆਖਰ ਉਹ ਘੜੀ ਆ ਗਈ। ਸਿੰਘਾਂ ਨੇ ਆਪਣੇ ਝੱਖੜਾਂ ਦੀ ਤੇਜ਼ੀ ਨਾਲ ਆਉਂਦੇ ਘੋੜੇ ਅਫਗਾਨ ਲਸ਼ਕਰ ਵਿੱਚ ਧਸਾ ਦਿੱਤੇ। ਦੋਹਾਂ ਦਲਾਂ ਦੇ ਭਿੜਨ ਦਾ ਭਿਆਨਕ ਸ਼ੋਰ ਹੋਇਆ। ਸਿੰਘਾਂ ਨੇ ਪਠਾਨਾਂ ਦੇ ਆਹੂ ਲਾਉਣੇ ਸ਼ੁਰੂ ਕਰ ਦਿੱਤੇ। ਇੰਨੇ ਨੂੰ ਸੂਰਜ ਗ੍ਰਹਿਣ ਲੱਗ ਗਿਆ, ਨਾਲ ਹੀ ਅਫਗਾਨਾਂ ਦੀ ਬਚੀ ਉਮੀਦ ਨੂੰ ਵੀ। ਐਨਾ ਹਨੇਰਾ ਹੋ ਗਿਆ ਕਿ ਤਾਰੇ ਨਜ਼ਰ ਆਉਣ ਲੱਗ ਪਏ। ਸਿੰਘਾਂ ਨੂੰ ਤਾਂ ਰਾਤ ਦਿਨ ਵਿੱਚ ਕੋਈ ਬਹੁਤਾ ਭੇਦ ਨਹੀਂ ਜਾਪਦਾ ਸੀ। ਸੂਰਜ ਗ੍ਰਹਿਣ ਨੇ ਉਹਨਾਂ ਦੀ ਚਾਲ ਕੀ ਮੱਠੀ ਕਰਨੀ ਸੀ, ਪਰ ਅਫਗਾਨਾਂ ਲਈ ਤਾਂ ਹੁਣ ਹੋਰ ਔਖਾ ਹੋ ਗਿਆ ਸੀ। ਸ਼ੇਰਾਂ ਦੀ ਦਹਾੜ ਜਿਹੀ ਗਰਜ ਹੈ ਸਾਡੇ ਬਘਿਆੜਾਂ ਦੇ ਜਬਾੜਿਆਂ ਵਾਲੇ ਅਫਗਾਨ ਲੜਾਕਿਆਂ ਦੀ ਕਿ ਵੈਰੀ ਦਹਾੜ ਸੁਣ ਕੇ ਹੀ ਨੱਸ ਜਾਏ। ਆਪਣੇ ਆਪ ਤੇ ਆਪਣੀ ਫੌਜ ਨੂੰ ਹੌਸਲਾ ਦਿੰਦਿਆਂ ਅਬਦਾਲੀ ਬੋਲਿਆ, ਪਰ ਉਸਦੇ ਇਹ ਬੋਲ ਸਿੰਘਾਂ ਨੇ ਵੀ ਸੁਣ ਲਏ ਸਨ। ਸਿੰਘ ਵਾਲੇ ਪਾਸਿਓਂ ਆਵਾਜ਼ ਆਈ, ਮੈਂ। ਇਸ ਤੋਂ ਪਹਿਲਾਂ ਕਿ ਅਬਦਾਲੀ ਜਾਂ ਉਸਦੇ ਜਵਾਬ ਵਿੱਚ ਕੋਈ ਸਿੱਖ ਸਰਦਾਰ ਕੁਝ ਬੋਲਦਾ, ਮੇਮਨੇ ਦੀ ਇਸ ਆਵਾਜ਼ ਨੇ ਸਾਰੇ ਸਿੱਖ ਦਲ ਵਿੱਚ ਹਾਸਾ ਪਾ ਦਿੱਤਾ। ਕਿਸੇ ਸਿੰਘ ਨੇ ਇੱਕ ਵਾਰ ਫਿਰ ਉਹੀ ਆਵਾਜ਼ ਕੱਢੀ।
ਤੇ ਇਹ ਸਿੰਘ ਅਬਦਾਲੀ ਨੂੰ ਵੱਡੇ ਘੱਲੂਘਾਰੇ ਵਾਲੀ ਘਟਨਾ ਦੀ ਯਾਦ ਕਰਵਾ ਰਹੇ ਸਨ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਭਾਈ ਬਾਜ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਸਰਦਾਰ ਚੜ੍ਹਤ ਸਿੰਘ ਨੇ ਜੈਕਾਰਾ ਛੱਡਿਆ ਤੇ ਅਬਦਾਲੀ ਦੇ ਸ਼ੇਰ ਬਘਿਆੜ ਸੱਚਮੁੱਚ ਮੇਮਣਿਆਂ ਵਾਂਗ ਪਿਛਾਂਹ ਨੂੰ ਹੁੰਦੇ ਜਾ ਰਹੇ ਸਨ। ਪਰ ਸਿੰਘ ਉਹਨਾਂ ਤੇ ਟੁੱਟ ਕੇ ਪੈ ਗਏ। ਪਹਿਲੇ ਹੱਲੇ ਵਿੱਚ ਹੀ ਅਨੰਦਪੁਰੀ ਸ਼ੇਰਾਂ ਨੇ ਕਾਬਲੀ ਮੇਮਣਿਆਂ ਵਿੱਚ ਭਾਜੜ ਪਾ ਦਿੱਤੀ। ਖਾਲਸਾ ਜਾਨ ਤਲੀ ਤੇ ਧਰ ਕੇ ਜੂਝ ਰਿਹਾ ਸੀ। ਗੁਰਧਾਮਾਂ ਦੀ ਪਵਿੱਤਰਤਾ ਲਈ ਜਾਨ ਦੇਣ ਵਾਸਤੇ ਤਾਂ ਸਿੰਘ ਸਦਾ ਤਤਪਰ ਰਹਿੰਦੇ ਹਨ ਤੇ ਜੋ ਪਵਿੱਤਰਤਾ ਭੰਗ ਕਰੇ ਉਸ ਦੀ ਜਾਨ ਲੈਣ ਵਿੱਚ ਵੀ ਬਿੰਦ ਨਹੀਂ ਲਾਉਂਦੇ। ਗੁਰਧਾਮ ਦੀ ਬੇਅਦਬੀ ਕਰਨ ਵਾਲੇ ਵੈਰੀ ਦਾ ਸਿਰ ਲਾਹ ਦੇਣਾ ਜਾਂ ਆਪ ਸ਼ਹੀਦ ਹੋ ਜਾਣਾ, ਦੋਵੇਂ ਗੱਲਾਂ ਸਿੰਘਾਂ ਦੇ ਪੱਖ ਦੀਆਂ ਸਨ। ਦਰਬਾਰ ਸਾਹਿਬ ਦੇ ਦੋਖੀ ਨਰਕਾਂ ਨੂੰ ਤੋਰ ਦੇਣੇ ਤੇ ਜਾਂ ਦਰਬਾਰ ਸਾਹਿਬ ਦਾ ਬਦਲਾ ਲੈਂਦਿਆਂ ਸ਼ਹਾਦਤ ਪਾ ਕੇ ਸੱਚੇ ਪਾਤਸ਼ਾਹ ਕਲਗੀਧਰ ਜੀ ਦੇ ਦਰਬਾਰ ਵਿੱਚ ਹਾਜ਼ਰੀ ਲੱਗ ਜਾਣੀ। ਸੋ ਮੌਤ ਵੱਲੋਂ ਬੇਖਬਰ ਸਿੰਘ ਬੇਪਰਵਾਹੀ ਦੇ ਆਲਮ ਵਿੱਚ ਜੂਝ ਰਹੇ ਸਨ। ਧੰਨ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਗੁਰੂ ਰਾਮਦਾਸ ਜੀ ਬਲ ਬਖਸ਼ਿਓ, ਕਹਿੰਦਿਆਂ ਇੱਕ ਸਿੰਘ ਨੇ ਘੋੜੇ ਨੂੰ ਅੱਡੀ ਲਾਈ ਤੇ ਅਬਦਾਲੀ ਵੱਲ ਨੂੰ ਭਜਾ ਦਿੱਤਾ। ਉਸ ਵੱਲੋਂ ਪੜ੍ਹਿਆ ਜਾ ਰਿਹਾ ਸ਼ਬਦ ਸਾਰੇ ਦਲ ਨੇ ਸੁਣਿਆ, ਨੀਕੀ ਕੀਰੀ ਮਹਿਕਲ ਰਾਖੇ, ਭਸਮ ਕਰੇ ਲਸਕਰ ਕੋਟ ਲਾਖੇ। ਘੋੜਾ ਭਜਾਉਂਦਾ ਉਹ ਲਗਾਤਾਰ ਇਹੋ ਸ਼ਬਦ ਜਪ ਰਿਹਾ ਸੀ। ਸਾਰੇ ਅਫਗਾਨ ਲਸ਼ਕਰ ਵਿੱਚ ਰਲ ਕੇ ਐਨੀ ਤਾਕਤ ਨਹੀਂ ਬਚੀ ਜਾਪਦੀ ਸੀ ਜਿੰਨੀ ਅਬਦਾਲੀ ਵੱਲ ਭੱਜੇ ਜਾਂਦੇ ਇਹ ਇਕੱਲੇ ਸਿੰਘ ਵਿੱਚ ਸੀ। ਕੋਈ ਉਸ ਦਾ ਅੱਗੇ ਨਾ ਹੋ ਸਕਿਆ, ਕੋਈ ਉਸ ਦੇ ਅੱਗੇ ਹੋ ਸਕਦਾ ਹੀ ਨਹੀਂ ਸੀ। ਭੇਡਾਂ ਗਿਣਤੀ ਵਿੱਚ ਭਾਵੇਂ ਲੱਖਾਂ ਵੀ ਹੋਣ, ਇਕੱਲੇ ਸ਼ੇਰ ਦਾ ਮੁਕਾਬਲਾ ਨਹੀਂ ਕਰ ਸਕਦੀਆਂ। ਰੋਕੋ ਇਸ ਨੂੰ। ਘੋੜਾ ਪਿਛਾਂਹ ਕਰਦਾ ਅਬਦਾਲੀ ਬਸ ਇੰਨਾ ਕੁ ਹੀ ਬੋਲ ਸਕਿਆ। ਜਿਹੜੇ ਸਰੋਵਰ ਵਿੱਚੋਂ ਅਕਾਲ ਪੁਰਖ ਆਪ ਬੱਠਲ ਫੜ ਕੇ ਗਾਰ ਕੱਢਦੇ ਰਹੇ, ਉਸ ਸਰੋਵਰ ਨੂੰ ਪੂਰਿਆ ਹੈ ਤੂੰ ਪਾਪੀਆ, ਤਕੜਾ ਹੋ ਜਾ। ਕਹਿੰਦਿਆਂ ਸਿੰਘ ਨੇ ਆਪਣਾ ਨੇਜਾ ਚਲਾਇਆ। ਸ਼ੂਕਦਾ ਹੋਇਆ ਨੇਜਾ ਅਬਦਾਲੀ ਵੱਲ ਵਧਿਆ। ਅਬਦਾਲੀ ਨੇ ਘੋੜਾ ਹੋਰ ਪਿਛਾਂਹ ਕੀਤਾ। ਨੇਜਾ ਘੋੜੇ ਦੇ ਪੈਰਾਂ ਵਿੱਚ ਡਿੱਗਿਆ। ਡਰ ਕੇ ਘੋੜਾ ਸੀਖ ਪਾਓ ਹੋ ਗਿਆ ਤੇ ਅਬਦਾਲੀ ਸੰਭਲ ਨਾ ਸਕਿਆ ਤੇ ਧੜੰਮ ਕਰਦਾ ਹੇਠਾਂ ਜਾ ਪਿਆ। ਸਿੰਘ ਨੇ ਕਮਰ ਕੱਸੇ ਵਿੱਚੋਂ ਕਮੰਦ ਕੋਰੜਾ ਕੱਢਿਆ ਤੇ ਘੁਮਾਉਂਦਾ ਹੋਇਆ ਅਬਦਾਲੀ ਵੱਲ ਵਧਿਆ। ਕਮੰਦ ਕੋਰੜੇ ਦੇ ਲਾਟੂ ਰਾਹ ਵਿੱਚ ਮੂਹਰੇ ਹੋਣ ਵਾਲੇ ਅਫਗਾਨਾਂ ਦੇ ਸਿਰ ਮਤੀਰਿਆਂ ਵਾਂਗ ਭੰਦੇ ਜਾ ਰਹੇ ਸਨ। ਕੱਲਾ ਸਿੰਘ ਹੀ ਸੈਂਕੜੇ ਅਫਗਾਨਾਂ ਨੂੰ ਮੂਹਰੇ ਲਾਈ ਫਿਰਦਾ ਸੀ। ਜਹਾਨ ਖਾਨ ਨੇ ਡਿੱਗੇ ਪਏ ਦੁਰਰੇ ਦੁਰਾਨੀ ਨੂੰ ਸੰਭਾਲਿਆ। ਪਾਣੀਪਤ ਦਾ ਜੇਤੂ ਇੱਕ ਇਕੱਲੇ ਸਿੰਘ ਨੇ ਹੀ ਪੰਜਾਬ ਦੀ ਮਿੱਟੀ ਵਿੱਚ ਲਿਟਣ ਲਾ ਦਿੱਤਾ ਸੀ। ਜਹਾਨ ਖਾਨ ਨੇ ਅਬਦਾਲੀ ਦੇ ਖਾਸ ਅੰਗਰੱਖਿਅਕਾਂ ਨੂੰ ਇਸ਼ਾਰਾ ਕੀਤਾ ਤੇ ਉਹਨਾਂ ਇਕੱਲੇ ਸਿੰਘ ਦੁਆਲੇ ਗੋਲ ਘੇਰਾ ਬਣਾ ਲਿਆ। ਭਾਵੇਂ 200 ਦੇ ਕਰੀਬ ਚੁਣਵੇਂ ਅਫਗਾਨ ਸਿਪਾਹੀਆਂ ਨੇ ਚਾਰ ਕਤਾਰਾਂ ਵਿੱਚ ਘੇਰਾ ਬਣਾ ਲਿਆ ਸੀ, ਪਰ ਅਗਾਂਹ ਕੋਈ ਨਹੀਂ ਹੋ ਰਿਹਾ ਸੀ।
ਸਿੰਘ ਕੋਲ ਸ਼ਸਤਰ ਬਹੁਤ ਮਾਰੂ ਸੀ, ਜੋ ਐਸੇ ਘੇਰੇ ਵਿੱਚ ਦੁਸ਼ਮਣ ਲਈ ਸਗੋਂ ਹੋਰ ਘਾਤਕ ਸਾਬਿਤ ਹੋ ਸਕਦਾ ਸੀ। ਨੀਕੀ ਕੀਰੀ ਮਹਿਕਲ ਰਾਖੇ, ਭਸਮ ਕਰੇ ਲਸਕਰ ਕੋਟ ਲਾਖੇ। ਸਿੰਘ ਸ਼ਬਦ ਹੋਰ ਉੱਚੀ ਪੜ੍ਹਨ ਲੱਗਾ। ਘੋੜੇ ਨੂੰ ਧੌਣ ਤੇ ਥਾਪੀ ਦਿੱਤੀ, ਸਿਰ ਉਸ ਦੇ ਮੂੰਹ ਕੋਲ ਲੈ ਕੇ ਗਿਆ, ਜਿਵੇਂ ਕੰਨ ਵਿੱਚ ਕੁਝ ਕਹਿ ਰਿਹਾ ਹੋਵੇ। ਲਗਾਮ ਛੱਡੀ ਤੇ ਰਕਾਬਾਂ ਸਹਾਰੇ ਕਾਠੀ ਤੋਂ ਉੱਚਾ ਹੋ ਗਿਆ। ਘੋੜਾ ਚੱਕਰ ਵਿੱਚ ਗੋਲ-ਗੋਲ ਗੇੜੇ ਕੱਢਣ ਲੱਗਾ ਤੇ ਸਿੰਘ ਨੇ ਕਮੰਦ ਕੋਰੜਾ ਬਹੁਤ ਤੇਜ਼ੀ ਨਾਲ ਘੁਮਾਉਣਾ ਸ਼ੁਰੂ ਕੀਤਾ। ਲਾਟੂ ਜਿਹਦੇ ਵੀ ਜਿੱਥੇ ਵੀ ਵੱਜਦੇ, ਸਰੀਰ ਦੇ ਉਸ ਅੰਗ ਵਿੱਚੋਂ ਮਾਸ ਦਾ ਟੁਕੜਾ ਲੈ ਕੇ ਭੁੰਜੇ ਡਿੱਗ ਪੈਂਦਾ। ਅਫਗਾਨਾਂ ਦੇ ਪਾਟ ਦੇ ਖੋਪੜਾਂ ਦੀ ਆਵਾਜ਼ ਲਗਾਤਾਰ ਸੁਣਾਈ ਦੇਣ ਲੱਗੀ। ਅਬਦਾਲੀ ਦੇ ਖਾਸ ਅੰਗ ਰੱਖਿਅਕਾਂ ਲਈ ਆਪਣੇ ਅੰਗ ਬਚਾਉਣੇ ਔਖੇ ਹੋ ਗਏ। ਮੈਦਾਨ ਵਿੱਚ ਅਫਗਾਨਾਂ ਦੀਆਂ ਲਾਸ਼ਾਂ ਦੇ ਢੇਰ ਲੱਗਣ ਲੱਗੇ। ਚਾਰ ਪਰਤਾਂ ਵਾਲੇ ਘੇਰੇ ਦੀ ਪਹਿਲੀ ਕਤਾਰ ਸਿੰਘ ਦੇ ਦੋ ਗੇੜੇ ਨਹੀਂ ਸਹਿ ਸਕੀ। ਦੋ ਤੋਂ ਵੀ ਘੱਟ ਗੇੜਿਆਂ ਨੇ ਅਗਲੀ ਕਤਾਰ ਵੀ ਮੈਦਾਨ ਵਿੱਚ ਵਿਛਾ ਦਿੱਤੀ। ਹੁਣ ਅਫਗਾਨਾਂ ਨੂੰ ਚੱਕਰ ਚੁੱਕਰ ਤਾਂ ਭੁੱਲ ਗਿਆ ਤੇ ਹਰਫਲੇ ਹੋਏ ਸਿਪਾਹੀਆਂ ਦੀਆਂ ਆਪਸ ਵਿੱਚ ਹੀ ਗੁੰਝਲਾਂ ਪੈ ਗਈਆਂ। ਇਹ ਆਖਰ ਹੈ ਕੀ ਇਸ ਦੇ ਹੱਥ? ਕੈਸਾ ਹਥਿਆਰ ਹੈ ਇਹ? ਕੰਬਦਾ ਹੋਇਆ ਅਬਦਾਲੀ ਬੋਲਿਆ। ਜਿੰਨਾ ਚਿਰ ਇਸ ਦੇ ਹੱਥੋਂ ਇਹ ਹਥਿਆਰ ਨਹੀਂ ਛੁਡਾਉਂਦੇ, ਇਹ ਸਾਡੇ ਕਾਬੂ ਨਹੀਂ ਆਏਗਾ, ਜਹਾਨ ਖਾਨ ਨੇ ਆਪਣੀ ਬੰਦੂਕਚੀ ਸੈਨਾਪਤੀ ਨੂੰ ਕਿਹਾ। 6-7 ਬੰਦੂਕਾਂ ਇਕੱਠੀਆਂ ਚੱਲੀਆਂ। ਦੋ ਗੋਲੀਆਂ ਸਿੰਘ ਦੇ ਸੱਜੇ ਮੋਢੇ ਵਿੱਚ ਵੱਜੀਆਂ। ਕਮੰਦ ਕੋਰੜਾ ਉਸਦੇ ਹੱਥੋਂ ਡਿੱਗ ਪਿਆ। ਦੋ ਗੋਲੀਆਂ ਹੀ ਘੋੜੇ ਦੇ ਵੀ ਵੱਜ ਗਈਆਂ। ਸਿੰਘ ਨੇ ਕਮਰਕੱਸੇ ਵਿੱਚੋਂ ਕਟਾਰ ਤੇ ਦਮਾਲੇ ਵਿੱਚੋਂ ਬਾਘ ਕੱਢ ਲਿਆ। ਘੋੜੇ ਨੇ ਜ਼ਖਮੀ ਹੋਣ ਦੇ ਬਾਵਜੂਦ ਵੀ ਸਿੰਘ ਦਾ ਸਾਥ ਨਹੀਂ ਛੱਡਿਆ ਤੇ ਉਹ ਹਨੇਰੀ ਵਾਂਗ ਅਫਗਾਨ ਲਸ਼ਕਰ ਵਿੱਚ ਦਾਖਲ ਹੋ ਗਿਆ। ਇੱਕ ਪਾਸਿਓਂ ਕਟਾਰ ਤੇ ਦੂਜੇ ਹੱਥ ਫੜਿਆ ਬਾਘ ਪਠਾਨਾਂ ਦੀਆਂ ਦੇਹਾਂ ਵਿੱਚੋਂ ਨਾੜਾਂ ਬਾਹਰ ਕੱਢਣ ਲੱਗੇ ਤੇ ਅਫਗਾਨਾਂ ਦੇ ਲਹੂ ਦੀਆਂ ਤਤੀਰੀਆਂ ਵਹਿਣ ਲੱਗੀਆਂ। ਸਿੰਘ ਨੇ ਥਾਪੀ ਦਿੱਤੀ ਤੇ ਘੋੜਾ ਪਿਛਾਂਹ ਮੁੜ ਗਿਆ। ਇਹ ਭੱਜ ਰਿਹਾ ਹੈ, ਕੀ ਇਹ ਮੈਦਾਨ ਛੱਡ ਕੇ ਜਾ ਰਿਹਾ ਹੈ? ਹੈਰਾਨੀ ਭਰੀ ਖੁਸ਼ੀ ਅਬਦਾਲੀ ਦੇ ਚਿਹਰੇ ਤੇ ਸੀ ਤੇ ਉਹ ਜਹਾਨ ਖਾਨ ਨੂੰ ਪੁੱਛਣ ਲੱਗਾ। ਅਬਦਾਲੀ ਨੂੰ ਤਾਂ ਜਾਪ ਰਿਹਾ ਸੀ ਕਿ ਇਹ ਇਕੱਲਾ ਸਿੰਘ ਹੀ ਸਾਰੇ ਅਫਗਾਨ ਲਸ਼ਕਰ ਨੂੰ ਪਾਰ ਬੁਲਾ ਦੇਵੇਗਾ। ਹੇ ਸੱਚੇ ਪਾਤਸ਼ਾਹ, ਸਿੰਘ ਦੀ ਘਾਲ ਥਾਏ ਪਵੇ। ਸਰਦਾਰ ਚੜ੍ਹਤ ਸਿੰਘ ਨੇ ਸਿੰਘ ਦੇ ਪੈਂਤਰੇ ਨੂੰ ਦੇਖ ਕੇ ਕਿਹਾ, ਜਿਹਨੂੰ ਅਫਗਾਨ ਭੱਜਿਆ ਜਾਣ ਰਹੇ ਸਨ। ਸਰਦਾਰ ਚੜ੍ਹਤ ਸਿੰਘ ਉਸ ਦੀ ਖੇਡ ਸਮਝ ਰਿਹਾ ਸੀ। ਸਿੰਘ ਨੇ ਕੁਝ ਦੂਰ ਲਿਜਾ ਕੇ ਘੋੜਾ ਮੋੜਿਆ, ਥਾਪੀ ਦਿੱਤੀ ਤੇ ਅੱਡੀ ਲਾਈ। ਘੋੜਾ ਬਿਜਲੀ ਦੀ ਤੇਜ਼ੀ ਨਾਲ ਅਫਗਾਨਾਂ ਵੱਲ ਭੱਜਿਆ। ਯਾ ਖੁਦਾ, ਹੁਣ ਇਹ ਕੀ ਕਰਨ ਵਾਲਾ ਹੈ? ਘੋੜੇ ਦੀ ਰਫ਼ਤਾਰ ਦੇਖ ਕੇ ਅਬਦਾਲੀ ਕੰਬ ਗਿਆ। ਉਸਨੇ ਅੱਜ ਤੀਕ ਕੋਈ ਐਸਾ ਦੁਸ਼ਮਣ ਨਹੀਂ ਦੇਖਿਆ ਸੀ ਜੋ ਉਸਦੇ ਲਸ਼ਕਰ ਵੱਲ ਇਕੱਲਾ ਐਸੀ ਤੇਜ਼ੀ ਨਾਲ ਵਧਿਆ ਹੋਵੇ। ਨਾਦਰ ਠੀਕ ਆਖਦਾ ਸੀ, ਇਹਨਾਂ ਕਿਸੇ ਦੇ ਮਾਰਿਆ ਨਹੀਂ ਮਰਨਾ, ਇਹ ਦਿੱਲੀ ਮਾਰਨਗੇ। ਕਿਹੜੀ ਦਿੱਲੀ? ਇਹ ਇੱਕ ਦਿਨ ਦੁਨੀਆ ਦੇ ਰਾਜੇ ਬਣਨਗੇ। ਅਬਦਾਲੀ ਇਕੱਲਾ ਬੜਬੜਾ ਰਿਹਾ ਸੀ। ਨਾਦਰ ਨੇ ਦਿੱਲੀ ਮਾਰਨ ਤੋਂ ਮਗਰੋਂ ਬਾਦਸ਼ਾਹ ਮੁਹੰਮਦ ਸ਼ਾਹ ਤੋਂ ਆਪਣੇ ਲਈ ਡੋਲਾ ਮੰਗਿਆ। ਮੁਗਲਾਂ ਦੇ ਰੀਤੀ ਰਿਵਾਜਾਂ ਮੁਤਾਬਕ ਬਾਦਸ਼ਾਹ ਮੁਹੰਮਦ ਸ਼ਾਹ ਨੇ ਨਾਦਰ ਤੋਂ ਉਸ ਦੀਆਂ 7 ਪੀੜ੍ਹੀਆਂ ਦੇ ਨਾਮ ਪੁੱਛੇ।
ਨਾਦਰ ਬੋਲਿਆ, ਨਾਦਰ ਪੁੱਤਰ ਤਲਵਾਰ ਦਾ, ਪੁੱਤਰ ਤਲਵਾਰ ਦਾ, ਪੁੱਤਰ ਤਲਵਾਰ ਦਾ। ਅਰਥਾਤ ਕਿਸੇ ਖਾਨਦਾਨ ਦੇ ਜ਼ੋਰ ਤੇ ਨਹੀਂ, ਤਲਵਾਰ ਦੇ ਸਿਰ ਡੋਲਾ ਲੈ ਰਿਹਾ ਹਾਂ। ਮੇਰੀ ਕੁੱਲ ਮੇਰੀ ਤਲਵਾਰ ਹੀ ਹੈ, ਇਹਨੂੰ ਨਹੀਂ ਕੋਈ ਹੋਰ ਹਰਾ ਸਕਦਾ। ਦਰਬਾਰ ਵਿੱਚੋਂ ਇੱਕ ਵਜ਼ੀਰ ਬੋਲਿਆ, ਆ ਜਾਓ ਕੋਈ ਇਹਦੇ ਤੋਂ ਵੀ ਉਤਾਂਹ ਵੀ। ਠੰਡਾ ਹੌਂਕਾ ਭਰਦਿਆਂ ਇੱਕ ਦਰਬਾਰੀ ਨੇ ਜਵਾਬ ਦਿੱਤਾ। 70-80 ਹਜ਼ਾਰ ਬੰਦਾ ਇੱਕ ਦਿਨ ਵਿੱਚ ਕਤਲ ਕਰਕੇ ਤੇ ਕੋਹੇਨੂਰ ਸਣੇ ਅਰਬਾਂ ਦਾ ਖਜ਼ਾਨਾ ਲੈ ਕੇ ਨਾਦਰ ਨੇ ਵਾਪਸ ਕੂਚ ਕੀਤਾ। ਹੁਣ ਉਸਨੇ ਪੰਜਾਬ ਦੇ ਜੰਗਲਾਂ ਵਿੱਚ ਦੀ ਲੰਘਣਾ ਸੀ ਤੇ ਇਹਨਾਂ ਜੰਗਲਾਂ ਵਿੱਚ ਸ਼ੇਰਾਂ ਦੇ ਜਬਾੜੇ ਹੱਥਾਂ ਨਾਲ ਪਾੜ ਦੇਣ ਵਾਲੀ ਕੌਮ ਵਸਦੀ ਸੀ। ਕਰਨਾਲ ਤੋਂ ਅਟਕ ਤੀਕ ਨਾਦਰ ਨੂੰ 20 ਥਾਈਂ ਲੁੱਟਿਆ ਗਿਆ। ਆਖਰ ਤੁਸੀਂ ਹੋ ਕੌਣ, ਜਰਾ ਦੱਸੋ ਤਾਂ ਸਹੀ, ਖਿਝਦਾ ਹੋਇਆ ਨਾਦਰ ਬੋਲਿਆ। ਇਸ ਕੌਮ ਨੇ ਸਾਡੇ ਨੱਕ ਵਿੱਚ ਦਮ ਕੀਤਾ ਹੋਇਆ ਹੈ ਹਜ਼ੂਰ। ਘਰ ਘਾਟ ਕਿਲਾ ਕੋਟ ਕੋਈ ਹੈ ਨਹੀਂ ਤੇ ਆਪਣੇ ਆਪ ਨੂੰ ਰਾਜੇ ਸਮਝਦੇ ਹਨ। ਜ਼ਕਰੀਏ ਵੱਲੋਂ ਹਮਲਾਵਰ ਬਾਰੇ ਦੱਸਣ ਮਗਰੋਂ ਨਾਦਰ ਆਪਣੇ ਤੰਬੂ ਵਿੱਚੋਂ ਮੁੜ ਚੀਕਿਆ, ਕੋਈ ਮੈਨੂੰ ਇਹਨਾਂ ਦੀ ਕੁਝ ਸੂਹ ਤਾਂ ਦੇਵੇ, ਕੌਣ ਨੇ ਇਹ? ਨਵਾਬ ਕਪੂਰ ਸਿੰਘ ਪੁੱਤਰ ਗੁਰੂ ਗੋਬਿੰਦ ਸਿੰਘ, ਪੋਤਰਾ ਗੁਰੂ ਤੇਗ ਬਹਾਦਰ, ਪੜਪੋਤਰਾ ਗੁਰੂ ਹਰਗੋਬਿੰਦ ਸਾਹਿਬ। ਇੱਕ ਅਕਾਲ ਨੂੰ ਧਿਆ ਮੱਥੇ ਨੂੰ ਭਗੌਤੀ ਛੁਹਾਉਣ ਵਾਲਾ ਦਸਵੇਂ ਪਿਤਾ ਦਾ ਦੂਲ੍ਹਾ ਪੁੱਤਰ ਖਾਲਸਾ। ਦੂਰ ਜੰਗਲ ਵਿੱਚੋਂ ਆਵਾਜ਼ ਆਈ, ਇੱਕ ਦਿਨ ਦਿੱਲੀ ਇਹਨਾਂ ਅੱਗੇ ਝੁਕੇਗੀ, ਮੇਰੀ ਗੱਲ ਯਾਦ ਰੱਖੀਂ। ਤਲਵਾਰ ਨੂੰ ਆਪਣਾ ਖਾਨਦਾਨ ਮੰਨਣ ਵਾਲਾ ਨਾਦਰ ਨਮੋਸ਼ੀ ਵਿੱਚ ਜ਼ਕਰੀਏ ਨੂੰ ਕਹਿ ਰਿਹਾ ਸੀ। ਅਬਦਾਲੀ ਨੂੰ ਅੱਜ ਨਾਦਰ ਦੇ ਉਹ ਬੋਲ ਯਾਦ ਆ ਰਹੇ ਸਨ। ਸਿੰਘ ਨੇ ਘੋੜਾ ਹੋਰ ਤੇਜ਼ ਕੀਤਾ, ਲਸ਼ਕਰ ਦੇ ਨੇੜੇ ਆਇਆ, ਰਕਾਬਾਂ ਤੇ ਭਾਰ ਦੇ ਕੇ ਅੱਗੇ ਨੂੰ ਝੁਕਿਆ, ਲਗਾਮ ਖਿੱਚ ਕੇ ਢਿੱਲੀ ਛੱਡੀ ਤੇ ਘੋੜੇ ਦੀ ਛਾਲ ਮਰਵਾਈ। ਘੋੜਾ ਹਵਾ ਵਿੱਚ ਉੱਡਿਆ, ਐਨੀ ਤੇਜ਼ ਤੇ ਉੱਚੀ ਛਾਲ ਕਿ ਉਹ ਅਬਦਾਲੀ ਮੂਹਰੇ ਖਲੋਤੀਆਂ ਤਿੰਨ ਕਤਾਰਾਂ ਦੇ ਉੱਤੋਂ ਦੀ ਸਭ ਨੇ ਲੰਘਦਾ ਦੇਖਿਆ। ਲੰਘਦਾ ਨਹੀਂ ਉੱਡਦਾ, ਮੁਸਕਰਾਉਂਦਿਆਂ ਹੋਇਆ ਚੜ੍ਹਤ ਸਿੰਘ ਬੋਲਿਆ। ਹਾਂ, ਲੰਘਦਾ ਨਹੀਂ ਉੱਡਦਾ, ਬਾਬਾ ਭੰਗੂ ਵੀ ਮੁਸਕਰਾ ਕੇ ਬੋਲਿਆ, ਜਿਵੇਂ ਸਰਦਾਰ ਚੜ੍ਹਤ ਸਿੰਘ ਨੇ ਉਸ ਨੂੰ ਹੀ ਯਾਦ ਕਰਵਾਇਆ ਹੋਵੇ। ਜੇ ਨਾ ਰੋਕਿਆ ਜਾਂਦਾ ਤਾਂ ਸਿੰਘ ਦਾ ਘੋੜਾ ਅਬਦਾਲੀ ਦੇ ਬਿਲਕੁਲ ਉੱਤੇ ਆ ਕੇ ਡਿੱਗਣਾ ਸੀ। ਬੰਦੂਕਾਂ ਵਾਲਿਆਂ ਗੋਲੀਆਂ ਦਾਗੀਆਂ, ਤੀਰ ਅੰਦਾਜ਼ਾਂ ਤੀਰ ਛੱਡੇ, ਨੇਜਿਆਂ ਵਾਲਿਆਂ ਨੇਜੇ, ਬਰਛੇ, ਕਟਾਰਾਂ, ਕਰਦਾਂ, ਤਲਵਾਰਾਂ ਤੇ ਹੋਰ ਪਤਾ ਨਹੀਂ ਕੀ ਕੀ। ਸੈਂਕੜੇ ਸ਼ਸਤਰ ਸਭ ਪਾਸਿਆਂ ਤੋਂ ਸਿੰਘ ਵੱਲ ਵਧੇ ਆ ਰਹੇ ਸਨ। ਸਿੰਘ ਦਾ ਘੋੜਾ ਹਵਾ ਵਿੱਚ ਹੀ ਸ਼ਹਾਦਤ ਪਾ ਗਿਆ। ਧਰਤੀ ਤੇ ਆਉਣ ਤੋਂ ਪਹਿਲਾਂ ਹੀ ਉਹ ਦੇਹ ਦਾ ਓਹਲਾ ਕਰ ਗਿਆ ਸੀ। ਸਿੰਘ ਨੇ ਘੋੜੇ ਤੋਂ ਛਾਲ ਮਾਰੀ। ਉਸ ਦੀ ਦੇਹ ਵੀ ਗੋਲੀਆਂ ਤੀਰਾਂ ਨਾਲ ਵਿੰਨ੍ਹੀ ਪਈ ਸੀ। ਡਿੱਗਦੇ ਡਿੱਗਦੇ ਹੋਏ ਵੀ ਉਸਨੇ ਆਪਣੀ ਕਟਾਰ ਅਬਦਾਲੀ ਵੱਲ ਚਲਾ ਦਿੱਤੀ। ਨੀਕੀ ਕੀਰੀ, ਸਿੰਘ ਦੇ ਸ਼ਬਦ ਮੂੰਹ ਵਿੱਚ ਹੀ ਰਹਿ ਗਿਆ ਤੇ ਉਹ ਸ਼ਹਾਦਤ ਪਾ ਗਿਆ। ਅਬਦਾਲੀ ਤਾਂ ਡੌਰ ਭੌਰ ਹੋਇਆ ਖਲੋਤਾ ਸੀ। ਜਹਾਨ ਖਾਨ ਨੇ ਖਿੱਚ ਕੇ ਇੱਕ ਸਿਪਾਹੀ ਨੂੰ ਅਬਦਾਲੀ ਦੇ ਅੱਗੇ ਕੀਤਾ। ਬਾਦਸ਼ਾਹ ਨੂੰ ਧੱਕਾ ਮਾਰਨਾ ਉਸ ਨੂੰ ਸਹੀ ਨਾ ਲੱਗਿਆ। ਕਟਾਰ ਸਿਪਾਹੀ ਦੇ ਗਲੇ ਵਿੱਚ ਧੱਸ ਗਈ ਤੇ ਉਸ ਦੇ ਲਹੂ ਦੇ ਛਿੱਟੇ ਅਬਦਾਲੀ ਦੇ ਮੂੰਹ ਉੱਤੇ ਪੈ ਗਏ। ਸਿਪਾਹੀ ਅਬਦਾਲੀ ਦੇ ਉੱਤੇ ਹੀ ਡਿੱਗ ਪਿਆ।
ਨੀਕੀ ਕੀਰੀ ਮਹਿਕਲ ਰਾਖੇ, ਭਸਮ ਕਰੇ ਲਸਕਰ ਕੋਟ ਲਾਖੇ। ਸਰਦਾਰ ਚੜ੍ਹਤ ਸਿੰਘ ਨੇ ਸਿੰਘ ਦਾ ਸ਼ਬਦ ਪੂਰਾ ਕੀਤਾ। ਕੌਣ ਸੀ ਇਹ ਸਿੰਘ? ਕੀ ਨਾਮ ਸੀ ਇਹਦਾ? ਕਿਹੜੇ ਪਿੰਡ ਗਰਾਂ ਤੋਂ ਸੀ? ਮਿਸਲ ਕਿਹੜੀ ਸੀ? ਕੋਈ ਕੁਝ ਨਹੀਂ ਜਾਣਦਾ। ਤਵਾਰੀਖ ਭਰੀ ਪਈ ਹੈ ਸ਼ਹਾਦਤਾਂ ਪਾ ਗਏ ਐਸੇ ਬੇਨਾਮ ਸੂਰਮਿਆਂ ਨਾਲ। ਇਸ ਸਿੰਘ ਨੂੰ ਪੰਥ ਸਦਾ ਇਵੇਂ ਹੀ ਯਾਦ ਕਰਦਾ ਰਹੇਗਾ ਕਿ ਜਿਹੜਾ ਸਿੰਘ ਸੈਂਕੜੇ ਅਫਗਾਨਾਂ ਨੂੰ ਮਾਰਦਾ ਤੇ ਬੇਜੋੜ ਵੀਰਤਾ ਦਿਖਾਉਂਦਾ ਇਕੱਲਾ ਅਬਦਾਲੀ ਤੱਕ ਪਹੁੰਚ ਗਿਆ ਸੀ। ਬਾਬਾ ਭੰਗੂ ਸਾਡੇ ਵੱਲ ਦੇਖਦਾ ਬੋਲਿਆ, ਪੰਥ ਸਦਾ ਯਾਦ ਰੱਖੇਗਾ ਐਸੇ ਬੇਨਾਮ ਯੋਧੇ ਨੂੰ। ਬਾਬੇ ਦੇ ਬੋਲ ਮੇਰੇ ਕੰਨਾਂ ਵਿੱਚ ਕਿੰਨਾ ਚਿਰ ਗੂੰਜਦੇ ਰਹੇ। ਡਰਿਆ ਸਹਿਮਿਆ ਅਬਦਾਲੀ ਲਾਸ਼ ਦੇ ਹੇਠੋਂ ਨਿਕਲਿਆ, ਬਹੁਤ ਤੇਜ਼ੀ ਨਾਲ ਖੜ੍ਹਾ ਹੋਇਆ ਤੇ ਪਿੱਛੇ ਮੁੜੋ, ਵਾਪਸ ਚੱਲੋ, ਲਾਹੌਰ ਪਹੁੰਚੋ, ਨਹੀਂ ਨਹੀਂ ਕਾਬਲ ਚੱਲੋ। ਕਹਿੰਦਿਆਂ ਅਬਦਾਲੀ ਪਿੱਛੇ ਨੂੰ ਭੱਜ ਲਿਆ। ਬਿਨਾਂ ਘੋੜੇ ਤੋਂ ਪੈਦਲ ਹੀ ਅੱਜ ਤੱਕ ਅਬਦਾਲੀ ਨੂੰ ਕਿਸੇ ਨੇ ਭੱਜਦਾ ਨਹੀਂ ਦੇਖਿਆ ਸੀ। ਉਹ ਭੱਜਣ ਨਹੀਂ ਭਜਾਉਣ ਜਾਣਦਾ ਸੀ। ਜਮਨਾ ਪਾਰ ਦਾ ਸਾਰਾ ਹਿੰਦੁਸਤਾਨ ਉਸ ਅੱਗੇ ਸਦਾ ਹੀ ਭੱਜਿਆ ਸੀ। ਕੋਈ ਅੱਜ ਤੱਕ ਉਸ ਅੱਗੇ ਖਲੋ ਨਹੀਂ ਸਕਿਆ ਸੀ। ਪਰ ਜਿਸ ਤਰ੍ਹਾਂ ਅਬਦਾਲੀ ਭੱਜ ਰਿਹਾ ਸੀ, ਇਸ ਤਰ੍ਹਾਂ ਦਾ ਅੱਜ ਤੱਕ ਉਸ ਅੱਗੇ ਵੀ ਕੋਈ ਨਹੀਂ ਭੱਜਿਆ ਸੀ। ਤੇਜ਼ੀ ਵਿੱਚ ਉਹ ਕਿਸੇ ਅਰਬੀ ਘੋੜੇ ਨੂੰ ਮਾਤ ਦੇ ਰਿਹਾ ਸੀ। ਉਸ ਦੇ ਫੌਜਦਾਰ ਵੀ ਉਸ ਦੇ ਮਗਰ ਮਗਰ ਭੱਜੇ। ਘੋੜਿਆਂ ਵਾਲਿਆਂ ਤੋਂ ਵੀ ਅਬਦਾਲੀ ਨਾਲ ਰਲਿਆ ਨਹੀਂ ਜਾ ਰਿਹਾ ਸੀ। ਹੁਣ ਤੱਕ ਸੂਰਜ ਗ੍ਰਹਿਣ ਵੀ ਚੱਕਿਆ ਗਿਆ ਸੀ। ਭੱਜਿਆ ਜਾਂਦਾ ਅਫਗਾਨ ਲਸ਼ਕਰ ਹੁਣ ਸਭ ਨੂੰ ਸਾਫ਼-ਸਾਫ਼ ਦਿਸ ਰਿਹਾ ਸੀ। ਮੂਹਰੇ-ਮੂਹਰੇ ਅਬਦਾਲੀ, ਪਿੱਛੇ ਉਸਦੇ ਸਭ ਨਾਮਵਰ ਸਰਦਾਰ ਤੇ ਮਗਰ ਸਾਰਾ ਅਫਗਾਨ ਲਸ਼ਕਰ। ਕਹਿਰ ਅੱਗੇ ਕੌਣ ਖਲੋ ਸਕਦਾ ਸੀ? ਅਬਦਾਲੀ ਨਹੀਂ ਖੜਿਆ, ਹੋਰ ਕਿਸਨੇ ਟਿਕਣਾ ਸੀ? 2 ਲੱਖ ਦੇ ਕਰੀਬ ਮਰਹੱਟਿਆਂ ਨੂੰ ਇੱਕ ਦਿਨ ਵਿੱਚ ਪਾਰ ਬੁਲਾ ਦੇਣ ਵਾਲਾ ਅਬਦਾਲੀ ਸਿੰਘਾਂ ਅੱਗੇ ਢਾਈ ਪੈਰ ਵੀ ਨਹੀਂ ਟਿਕ ਸਕਿਆ ਸੀ ਤੇ ਮੈਦਾਨ ਛੱਡ ਕੇ ਭੱਜ ਨਿਕਲਿਆ। ਰਣਾਂ ਦਾ ਜੇਤੂ ਰਣ ਵਿੱਚੋਂ ਸਿੰਘਾਂ ਨੇ ਬੁਰੀ ਤਰ੍ਹਾਂ ਭਜਾਇਆ। ਢਲਦੇ ਸੂਰਜ ਵਾਂਗ ਅਫਗਾਨਾਂ ਦਾ ਸੂਰਜ ਵੀ ਡੁੱਬਣ ਵਾਲਾ ਹੈ, ਹੁਣ ਢਿੱਲੇ ਨਾ ਪਓ ਤੇ ਪਿੱਛਾ ਕਰੋ ਇਹਨਾਂ ਦਾ। ਸਰਦਾਰ ਚੜ੍ਹਤ ਸਿੰਘ ਨੇ ਅਬਦਾਲੀ ਲਸ਼ਕਰ ਦੇ ਮਗਰ ਘੋੜਾ ਭਜਾਉਂਦਿਆਂ ਕਿਹਾ। ਸਾਰੇ ਦਲ ਖਾਲਸੇ ਨੇ ਘੋੜਿਆਂ ਨੂੰ ਅੱਡੀ ਲਾਈ ਤੇ ਅਫਗਾਨਾਂ ਮਗਰ ਹੋ ਤੁਰੇ। ਅਫਗਾਨ ਸਿਪਾਹੀਆਂ ਲਈ ਹੁਣ ਮੈਦਾਨ ਮਾਰਨ ਨਾਲੋਂ ਵੱਡੀ ਜੰਗ ਆਪਣੀ ਜਾਨ ਬਚਾਉਣਾ ਸੀ। ਸਿੰਘਾਂ ਭੱਜੇ ਜਾਂਦੇ ਅਫਗਾਨਾਂ ਦਾ ਲਾਹੌਰ ਤੱਕ ਪਿੱਛਾ ਕੀਤਾ। ਰਾਹ ਵਿੱਚ ਹਜ਼ਾਰਾਂ ਪਠਾਨ ਸਿੰਘਾਂ ਦੀਆਂ ਚੰਡੀਆਂ ਦੀ ਭੇਟ ਹੋ ਗਏ। ਅੰਮ੍ਰਿਤਸਰ ਤੋਂ ਲਾਹੌਰ ਜਾਂਦਾ ਸਾਰਾ ਰਾਹ ਅਫਗਾਨ ਸਿਪਾਹੀਆਂ ਦੀਆਂ ਲਾਸ਼ਾਂ ਨਾਲ ਭਰ ਗਿਆ ਸੀ। ਆਪਣੇ ਮੁਖੀ ਜਾਂਬਾਜ਼ਾਂ ਨਾਲ ਘਿਰੇ ਅਬਦਾਲੀ ਤੇ ਉਸਦੇ ਬਾਕੀ ਘੋੜਸਵਾਰਾਂ ਵਿੱਚ ਤਾਂ ਮਾਨੋ ਦੌੜ ਲੱਗੀ ਹੋਈ ਸੀ। ਉਹ ਸਭ ਇੱਕ ਦੂਜੇ ਤੋਂ ਪਹਿਲਾਂ ਲਾਹੌਰ ਪਹੁੰਚਣਾ ਚਾਹੁੰਦੇ ਸਨ। ਘੱਲੂਘਾਰੇ ਵਿੱਚ ਅਬਦਾਲੀ ਪਾਣੀ ਦੀ ਢਾਬ ਤੋਂ ਸਿੰਘਾਂ ਦਾ ਪਿੱਛਾ ਕਰਕੇ ਪਿੱਛੇ ਮੁੜ ਰਿਹਾ ਸੀ, ਪਰ ਸਿੰਘਾਂ ਨੇ ਤਾਂ ਲਾਹੌਰ ਪਹੁੰਚ ਕੇ ਵੀ ਉਸ ਦਾ ਪਿੱਛਾ ਨਹੀਂ ਛੱਡਿਆ ਸੀ। ਅਫਗਾਨਾਂ ਨੇ ਲਾਹੌਰ ਸ਼ਹਿਰ ਵਿੱਚ ਦਾਖਲ ਹੋ ਕੇ ਦਰਵਾਜ਼ੇ ਭੇੜ ਲਏ, ਪਰ ਸਿੰਘਾਂ ਦੇ ਜੋਸ਼ ਅੱਗੇ ਹੁਣ ਕਿਹੜੇ ਦਰਵਾਜ਼ੇ ਅਟਕ ਸਕਦੇ ਸਨ। ਸਿੰਘ ਦਰਵਾਜ਼ੇ ਭੰਨ ਕੇ ਸ਼ਹਿਰ ਵਿੱਚ ਆ ਵੜੇ ਤੇ ਅਫਗਾਨਾਂ ਦੇ ਆਹੂ ਲਾਹੁਣ ਲੱਗੇ।
ਲੁਕਦੇ ਮਰਦੇ ਅਬਦਾਲੀ ਸਿਪਾਹੀਆਂ ਨੂੰ ਕਿਤੇ ਕੋਈ ਢੋਈ ਨਹੀਂ ਮਿਲ ਰਹੀ ਸੀ। ਅਬਦਾਲੀ ਨੂੰ ਭਾਲੋ ਸਿੰਘੋ, ਚੂੰਡ ਭੂੰਡ ਤੇ ਰੁੰਗਾ ਚੁਗਣ ਦਾ ਕੋਈ ਲਾਭ ਨਹੀਂ, ਸਿੱਧਾ ਅਬਦਾਲੀ ਨੂੰ ਜਾ ਹੱਥ ਪਾਓ, ਸਰਦਾਰ ਚੜ੍ਹਤ ਸਿੰਘ ਸਿੰਘਾਂ ਨੂੰ ਕਹਿ ਰਿਹਾ ਸੀ। ਪਰ ਅਬਦਾਲੀ ਤਾਂ ਸਿੰਘਾਂ ਦੇ ਲਾਹੌਰ ਪਹੁੰਚਣ ਤੋਂ ਪਹਿਲਾਂ ਹੀ ਕਿਲ੍ਹਾ ਛੱਡ ਕੇ ਕਾਬਲ ਨੂੰ ਭੱਜ ਗਿਆ ਸੀ। ਅਬਦਾਲੀ ਆਪਣੇ ਫੌਜਦਾਰਾਂ ਸਮੇਤ ਅਟਕ ਵੱਲ ਨੱਸ ਗਿਆ ਹੈ ਖਾਲਸਾ ਜੀ। ਕਿਲ੍ਹੇ ਵਿੱਚੋਂ ਆ ਰਹੇ ਇੱਕ ਸਿੰਘ ਦੀ ਗੱਲ ਸੁਣ ਕੇ ਸਰਦਾਰ ਚੜ੍ਹਤ ਸਿੰਘ ਨੇ ਬਿਨਾਂ ਕਿਸੇ ਨੂੰ ਦੱਸੇ ਪੁੱਛੇ ਘੋੜੇ ਨੂੰ ਅੱਡੀ ਲਾਈ ਤੇ ਅਟਕ ਵੱਲ ਭੱਜਿਆ। ਵੱਡੇ ਘੱਲੂਘਾਰੇ ਵਿੱਚ ਪਾਣੀ ਦੀ ਢਾਬ ਤੋਂ ਪਰਤਦਿਆਂ ਅਬਦਾਲੀ ਅੰਦਰ ਇਹ ਰੰਜ ਰਹਿ ਗਿਆ ਸੀ ਕਿ ਸਿੱਖਾਂ ਨੂੰ ਉਹ ਸਬਕ ਨਹੀਂ ਸਿਖਾ ਸਕਿਆ ਜੈਸਾ ਉਹ ਸੋਚ ਕੇ ਆਇਆ ਸੀ, ਪਰ ਉਸ ਨੂੰ ਇਹ ਸੰਤੁਸ਼ਟੀ ਜ਼ਰੂਰ ਸੀ ਕਿ ਸਿੱਖ ਹੁਣ ਦੁਬਾਰਾ ਨਹੀਂ ਉੱਠ ਸਕਣਗੇ। ਇਹਨਾਂ ਦੀ ਤਾਸੀਰ ਸਾਰੇ ਹਿੰਦੁਸਤਾਨ ਨਾਲੋਂ ਵੱਖਰੀ ਹੈ ਹਜ਼ੂਰ, ਸ਼ਾਹ ਵਲੀ ਨੇ ਉਸ ਨੂੰ ਕਿਹਾ ਵੀ, ਪਰ ਅਬਦਾਲੀ ਨੂੰ ਆਪਣੇ ਅਨੁਭਵ ਤੇ ਜ਼ਿਆਦਾ ਨਿਸ਼ਚਾ ਸੀ। ਠੀਕ ਵੀ ਸੀ ਆਪਣੀ ਥਾਂ। ਪਾਣੀਪਤ ਵਿੱਚ ਰੋਲੇ ਮਰਾਠਿਆਂ ਨੂੰ ਦੁਬਾਰਾ ਕਦੇ ਸੁਰਤ ਨਹੀਂ ਆਈ, ਪਰ ਸ਼ਾਹ ਵਲੀ ਨੇ ਵੀ ਝੂਠ ਨਹੀਂ ਕਿਹਾ ਸੀ। ਬਸ 8 ਕੁ ਮਹੀਨੇ ਤਾਂ ਬੀਤੇ ਸਨ ਕਿ ਸਿੰਘਾਂ ਨੇ ਅਬਦਾਲੀ ਨੂੰ ਆ ਢਾਇਆ ਤੇ ਐਸਾ ਭਜਾਇਆ ਜੈਸਾ ਉਹ ਕਦੇ ਭੱਜਿਆ ਹੀ ਨਹੀਂ ਸੀ। ਇਹ ਜੰਗ ਮੁੱਕੇਗੀ ਨਹੀਂ, ਮੇਰੇ ਪੋਤਰੇ ਵੀ ਤੁਹਾਡੇ ਨਾਲ ਟੱਕਰ ਲੈਣਗੇ। ਅਟਕ ਪਾਰ ਕਰਦਾ ਅਬਦਾਲੀ ਸਰਦਾਰ ਚੜ੍ਹਤ ਸਿੰਘ ਵੱਲ ਦੇਖ ਕੇ ਬੋਲਿਆ, ਤੇ ਸਾਡੇ ਪੋਤਰੇ ਕਿਹੜਾ ਉਦੋਂ ਚੂੜੀਆਂ ਪਾਉਣ ਲੱਗ ਜਾਣਗੇ? ਸਾਡੇ ਪੋਤਰੇ ਵੀ ਤੇਰੇ ਪੋਤਰਿਆਂ ਦੇ ਇਸੇ ਤਰ੍ਹਾਂ ਦੰਦ ਭੰਨਣਗੇ। ਸਰਦਾਰ ਚੜ੍ਹਤ ਸਿੰਘ ਦੇ ਬੋਲ ਭਵਿੱਖ ਬਿਆਨ ਰਹੇ ਹਨ। ਐ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ, ਸਰਦਾਰ ਚੜ੍ਹਤ ਸਿੰਘ ਦਾ ਪੋਤਰਾ ਤੈਨੂੰ ਵਗਾਰ ਰਿਹਾ ਹੈ। ਸਾਨੂੰ ਇਹ ਬੋਲ ਸਾਫ਼-ਸਾਫ਼ ਸੁਣਾਈ ਦਿੱਤੇ। ਜਾਪਿਆ ਜਿਵੇਂ ਸੰਮਨ ਬੁਰਜ ਦੇ ਮੂਹਰੇ ਖਲੋਤੇ ਪੰਜਾਬ ਦੇ ਸ਼ੇਰ ਦੀ ਦਹਾੜ ਦੂਰ ਦੇਸੋਂ ਆਪਣੇ ਝੁੰਡ ਦੇ ਆਸਰੇ ਆਏ ਕਿਸੇ ਗਿੱਦੜ ਨੂੰ ਤਰੇਲੀਆਂ ਲਿਆ ਰਹੀ ਹੋਵੇ ਤੇ ਅਸੀਂ ਇਸ ਦੇ ਸਾਖੀ ਹੋਈਏ। ਐ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ, ਚੜ੍ਹਤ ਸਿੰਘ ਦਾ ਪੋਤਰਾ, ਪਰ ਅਸਲ ਵਿੱਚ ਸਾਡੇ ਮਗਰ ਖਲੋਤੇ ਜਿਸ ਸਿੰਘ ਨੇ ਬੋਲ ਬੋਲੇ ਸਨ, ਜਦੋਂ ਦੁਬਾਰਾ ਫਿਰ ਬੋਲਣ ਲੱਗਾ ਤਾਂ ਉਸ ਦੀ ਧਾਹ ਨਿਕਲ ਗਈ। ਉਹ ਕਿਸੇ ਵੱਡੀ ਜੰਗ ਜਿੱਤ ਕੇ ਹਾਰ ਗਏ ਜਰਨੈਲ ਵਾਂਗ ਥੱਕਿਆ ਹੋਇਆ ਸਾਡੇ ਮਗਰ ਡਿੱਗ ਪਿਆ। ਧੰਨਵਾਦ।